ਅ, ਮਾਣਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਅਤੇ ਡੀਐਸਪੀ ਸ਼੍ਰੀ ਅਨਵਰ ਅਲੀ ਜੀ ਪੀਪੀਐਸ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਅਤੇ ਇਸ ਤੋਂ ਇਲਾਵਾ ਜੋ ਨਵੇਂ ਸਾਲ ਆ ਰਿਹਾ ਉਹਦੇ ਅ, ਸੰਬੰਧੀ ਅ, ਰੋਡ ਨੂੰ ਤੋਂ ਜੋ ਵੀ ਟ੍ਰੈਫਿਕ ਆ, ਉਸ ਸੰਬੰਧੀ ਜੋ ਵੀ ਰੇਹੜੀਆਂ ਵਗੈਰਾ ਜੋ ਲੱਗੀਆਂ, ਉਹਨਾਂ ਨੂੰ ਹਟਾਇਆ ਗਿਆ ਤੇ ਰੋਡ ਸਾਈਡ ਜੋ ਪਾਰਕਿੰਗ ਲਾਈ ਸੀਗੀ, ਉਹਨਾਂ ਸੰਬੰਧੀ ਵੱਧ ਤੋਂ ਵੱਧ ਟ੍ਰੈਫਿਕ ਚਲਾਨ ਕੱਟੇ ਕੱਟੇ ਗਏ ਤਾਂ ਜੋ ਇਹ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋ ਸਕੇ।
ਜੀ, ਔਰ ਜਿਸ ਤਰ੍ਹਾਂ ਨੌਜਵਾਨ ਦੇਖਦੇ ਹੁੱਲੜਬਾਜ਼ੀ ਕਰਦੇ ਆ।
ਇਸ ਸੰਬੰਧੀ ਮੇਰੀ ਸਾਰੇ ਹੀ ਮਾਪਿਆਂ ਦੇ ਅਪੀਲ ਹੈ ਵੀ ਆਪਣੇ ਜਿੰਨੇ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ, ਨਾ ਤਾਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਜਾਂ ਸਕੂਲ ਆਉਣ ਸਮੇਂ ਆਪਣੇ ਵਹੀਕਲ ਨਾ ਦਿੱਤੇ ਜਾਣ, ਜਿਸ ਨਾਲ ਕਿ ਐਕਸੀਡੈਂਟ ਹੁੰਦਾ ਹੈ ਅਤੇ ਨਾਲ ਤਾਂ ਆਪਣਾ ਐਕਸੀਡੈਂਟ ਹੁੰਦਾ, ਨਾਲੇ ਦੂਸਰੇ ਦਾ ਐਕਸੀਡੈਂਟ ਹੁੰਦਾ।
ਜੀ।
ਇਸ ਲਈ ਇਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਜਿੰਨੇ ਬੱਚੇ ਘੱਟ ਆ, ਉਹਨਾਂ ਨੂੰ ਆਪਣਾ ਵਹੀਕਲ ਨਾ ਦਿੱਤੇ ਜਾਣ ਤਾਂ ਜੋ ਇਸ ਦੀ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋ ਸਕੇ ਤੇ ਆਪਣਾ ਜਾਨੀ ਮਾਲੀ ਨੁਕਸਾਨ ਵੀ ਨਾ ਹੋਵੇ।
ਜੀ।
ਅ, ਮਾਣਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਅਤੇ ਡੀਐਸਪੀ ਸ਼੍ਰੀ ਅਨਵਰ ਅਲੀ ਜੀ ਪੀਪੀਐਸ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਅਤੇ ਇਸ ਤੋਂ ਇਲਾਵਾ ਜੋ ਨਵੇਂ ਸਾਲ ਆ ਰਿਹਾ ਉਹਦੇ ਅ, ਸੰਬੰਧੀ ਅ, ਰੋਡ ਨੂੰ ਤੋਂ ਜੋ ਵੀ ਟ੍ਰੈਫਿਕ ਆ, ਉਸ ਸੰਬੰਧੀ ਜੋ ਵੀ ਰੇਹੜੀਆਂ ਵਗੈਰਾ ਜੋ ਲੱਗੀਆਂ, ਉਹਨਾਂ ਨੂੰ ਹਟਾਇਆ ਗਿਆ ਤੇ ਰੋਡ ਸਾਈਡ ਜੋ ਪਾਰਕਿੰਗ ਲਾਈ ਸੀਗੀ, ਉਹਨਾਂ ਸੰਬੰਧੀ ਵੱਧ ਤੋਂ ਵੱਧ ਟ੍ਰੈਫਿਕ ਚਲਾਨ ਕੱਟੇ ਕੱਟੇ ਗਏ ਤਾਂ ਜੋ ਇਹ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋ ਸਕੇ।
ਜੀ, ਔਰ ਜਿਸ ਤਰ੍ਹਾਂ ਨੌਜਵਾਨ ਦੇਖਦੇ ਹੁੱਲੜਬਾਜ਼ੀ ਕਰਦੇ ਆ।
ਇਸ ਸੰਬੰਧੀ ਮੇਰੀ ਸਾਰੇ ਹੀ ਮਾਪਿਆਂ ਦੇ ਅਪੀਲ ਹੈ ਵੀ ਆਪਣੇ ਜਿੰਨੇ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ, ਨਾ ਤਾਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਜਾਂ ਸਕੂਲ ਆਉਣ ਸਮੇਂ ਆਪਣੇ ਵਹੀਕਲ ਨਾ ਦਿੱਤੇ ਜਾਣ, ਜਿਸ ਨਾਲ ਕਿ ਐਕਸੀਡੈਂਟ ਹੁੰਦਾ ਹੈ ਅਤੇ ਨਾਲ ਤਾਂ ਆਪਣਾ ਐਕਸੀਡੈਂਟ ਹੁੰਦਾ, ਨਾਲੇ ਦੂਸਰੇ ਦਾ ਐਕਸੀਡੈਂਟ ਹੁੰਦਾ।
ਜੀ।
ਇਸ ਲਈ ਇਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਜਿੰਨੇ ਬੱਚੇ ਘੱਟ ਆ, ਉਹਨਾਂ ਨੂੰ ਆਪਣਾ ਵਹੀਕਲ ਨਾ ਦਿੱਤੇ ਜਾਣ ਤਾਂ ਜੋ ਇਸ ਦੀ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋ ਸਕੇ ਤੇ ਆਪਣਾ ਜਾਨੀ ਮਾਲੀ ਨੁਕਸਾਨ ਵੀ ਨਾ ਹੋਵੇ।
ਜੀ।
ਅ, ਮਾਣਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਅਤੇ ਡੀਐਸਪੀ ਸ਼੍ਰੀ ਅਨਵਰ ਅਲੀ ਜੀ ਪੀਪੀਐਸ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜੋ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਅਤੇ ਇਸ ਤੋਂ ਇਲਾਵਾ ਜੋ ਨਵੇਂ ਸਾਲ ਆ ਰਿਹਾ ਉਹਦੇ ਅ, ਸੰਬੰਧੀ ਅ, ਰੋਡ ਨੂੰ ਤੋਂ ਜੋ ਵੀ ਟ੍ਰੈਫਿਕ ਆ, ਉਸ ਸੰਬੰਧੀ ਜੋ ਵੀ ਰੇਹੜੀਆਂ ਵਗੈਰਾ ਜੋ ਲੱਗੀਆਂ, ਉਹਨਾਂ ਨੂੰ ਹਟਾਇਆ ਗਿਆ ਤੇ ਰੋਡ ਸਾਈਡ ਜੋ ਪਾਰਕਿੰਗ ਲਾਈ ਸੀਗੀ, ਉਹਨਾਂ ਸੰਬੰਧੀ ਵੱਧ ਤੋਂ ਵੱਧ ਟ੍ਰੈਫਿਕ ਚਲਾਨ ਕੱਟੇ ਕੱਟੇ ਗਏ ਤਾਂ ਜੋ ਇਹ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋ ਸਕੇ।
ਜੀ, ਔਰ ਜਿਸ ਤਰ੍ਹਾਂ ਨੌਜਵਾਨ ਦੇਖਦੇ ਹੁੱਲੜਬਾਜ਼ੀ ਕਰਦੇ ਆ।
ਇਸ ਸੰਬੰਧੀ ਮੇਰੀ ਸਾਰੇ ਹੀ ਮਾਪਿਆਂ ਦੇ ਅਪੀਲ ਹੈ ਵੀ ਆਪਣੇ ਜਿੰਨੇ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ, ਨਾ ਤਾਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਜਾਂ ਸਕੂਲ ਆਉਣ ਸਮੇਂ ਆਪਣੇ ਵਹੀਕਲ ਨਾ ਦਿੱਤੇ ਜਾਣ, ਜਿਸ ਨਾਲ ਕਿ ਐਕਸੀਡੈਂਟ ਹੁੰਦਾ ਹੈ ਅਤੇ ਨਾਲ ਤਾਂ ਆਪਣਾ ਐਕਸੀਡੈਂਟ ਹੁੰਦਾ, ਨਾਲੇ ਦੂਸਰੇ ਦਾ ਐਕਸੀਡੈਂਟ ਹੁੰਦਾ।
ਜੀ।
ਇਸ ਲਈ ਇਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਜਿੰਨੇ ਬੱਚੇ ਘੱਟ ਆ, ਉਹਨਾਂ ਨੂੰ ਆਪਣਾ ਵਹੀਕਲ ਨਾ ਦਿੱਤੇ ਜਾਣ ਤਾਂ ਜੋ ਇਸ ਦੀ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਹੋ ਸਕੇ ਤੇ ਆਪਣਾ ਜਾਨੀ ਮਾਲੀ ਨੁਕਸਾਨ ਵੀ ਨਾ ਹੋਵੇ।
ਜੀ।